ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਚੈਨਲ 'ਤੇ ਜੀ ਤੁਹਾਡਾ ਸਵਾਗਤ ਆ। ਹੋਰ ਸੁਣਾਓ, ਤੁਹਾਡੇ ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਵਾਹਿਗੁਰੂ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਜੀ ਤੰਦਰੁਸਤੀਆਂ ਦੇਣ। ਮੈਂ ਤੁਹਾਡੇ ਲਈ ਇੱਕ ਬਹੁਤ ਹੀ ਪਿਆਰਾ ਜਿਹਾ ਅਤੇ ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਲੈ ਕੇ ਆਈ ਹਾਂ ਅਤੇ ਚਾਰ ਚਾਰ ਕੁੰਡਿਆਂ ਦਾ ਇਹ ਵਾਲਾ ਡਿਜ਼ਾਈਨ ਆ, ਬਹੁਤ ਹੀ ਪਿਆਰਾ ਜਿਹਾ ਲੱਗਦਾ ਬਣਿਆ ਹੋਇਆ। ਕੋਟੀ, ਸਵਾਟਰ, ਜਾਕਟ ਜਿੱਤੇ ਵੀ ਮਰਜ਼ੀ ਆਪਾਂ ਪਾ ਸਕਦੇ ਹਾਂ। ਆਪਣੀ ਇਹ ਜੀ ਹੈਗੀ ਆ ਸਿੱਧੀ ਸਾਈਡ ਪਹਿਲੀ ਸਿਲਾਈ। ਆਪਾਂ ਨੇ ਦੋ ਕੁੰਡੇ ਪਹਿਲਾਂ ਸਿੱਧੇ ਪਾ ਲੈਣੇ ਨੇ। ਧਾਗਾ ਮਗਰਲੀ ਸਾਈਡ ਰੱਖ ਕੇ ਦੋ ਕੁੰਡੇ ਆਪਾਂ ਨੇ ਸਿੱਧੇ ਪਾ ਲਏ, ਧਾਗਾ ਆਪਣੀ ਸਾਈਡ ਲਿਆਉਣਾ। ਆਹ ਤਿੰਨ ਕੁੰਡੇ ਆਪਾਂ ਬਿਨਾਂ ਬੁਣੇ ਇੱਧਰਲੀ ਸਿਲਾਈ 'ਤੇ ਉਤਾਰ ਲੈਣੇ ਨੇ ਇੱਦਾਂ। ਫਿਰ ਧਾਗਾ ਮਗਰਲੀ ਸਾਈਡ ਲੈ ਕੇ ਜਾਣਾ, ਫਿਰ ਆਪਾਂ ਨੇ ਇੱਕ ਕੁੰਡਾ ਸਿੱਧਾ ਬੁਣ ਲੈਣਾ। ਧਾਗਾ ਆਪਣੀ ਸਾਈਡ ਲਿਆਵਾਂਗੇ ਅਤੇ ਤਿੰਨ ਕੁੰਡੇ ਆਪਾਂ ਬਿਨਾਂ ਬੁਣੇ ਉਤਾਰ ਲਾਂਗੇ। ਧਾਗਾ ਮਗਰਲੀ ਸਾਈਡ ਲਿਜਾ ਕੇ ਇੱਕ ਕੁੰਡਾ ਆਪਾਂ ਸਿੱਧਾ ਬੁਣ ਲਾਂਗੇ। ਇਹ ਜਿਹੜੇ ਚਾਰ ਕੁੰਡੇ ਨੇ ਆਪਾਂ ਨੇ ਇਹੀ ਵਾਰ-ਵਾਰ ਰਿਪੀਟ ਕਰਨੇ ਨੇ, ਠੀਕ ਆ ਜੀ। ਅਤੇ ਇੱਕ ਕੁੰਡਾ ਆਪਾਂ ਨੇ ਸਿੱਧਾ ਬੁਣ ਲਿਆ, ਧਾਗਾ ਆਪਣੀ ਸਾਈਡ ਲਿਆ ਕੇ ਆਹ ਤਿੰਨ ਕੁੰਡੇ ਆਪਾਂ ਬਿਨਾਂ ਬੁਣੇ ਉਤਾਰ ਲਾਂਗੇ। ਅਤੇ ਹੁਣ ਆਪਣੇ ਧਾਗਾ ਮਗਰਲੀ ਸਾਈਡ ਲੈ ਕੇ ਜਾਣਾ ਅਤੇ ਇੱਕ ਕੁੰਡਾ ਆਪਾਂ ਨੇ ਸਿੱਧਾ ਬੁਣ ਲੈਣਾ। ਚਾਰ ਚਾਰ ਕੁੰਡਿਆਂ ਦਾ ਇਹ ਵਾਲਾ ਜਿਹੜਾ ਹੈਗਾ ਜੀ ਡਿਜ਼ਾਈਨ ਆ, ਬਹੁਤ ਹੀ ਪਿਆਰਾ ਲੱਗਦਾ ਏ। ਅਤੇ ਆਪਾਂ ਧਾਗਾ ਮਗਰਲੀ ਸਾਈਡ ਲਿਜਾ ਕੇ ਇੱਕ ਕੁੰਡਾ ਆਪਾਂ ਸਿੱਧਾ ਪਾ ਲਾਂਗੇ, ਧਾਗਾ ਆਪਣੀ ਸਾਈਡ ਲਿਆਵਾਂਗੇ ਅਤੇ ਆਹ ਜਿਹੜੇ ਤਿੰਨ ਕੁੰਡੇ ਨੇ ਇਹ ਬਿਨਾਂ ਬੁਣੇ ਉਤਾਰ ਲਾਂਗੇ। ਧਾਗਾ ਮਗਰਲੀ ਸਾਈਡ ਲਿਜਾ ਕੇ ਆਹ ਜਿਹੜੇ ਦੋ ਕੁੰਡੇ ਆਪਣੇ ਬਚ ਗਏ, ਇਹਨਾਂ ਨੂੰ ਆਪਾਂ ਸਿੱਧੇ ਬੁਣ ਲੈਣਾ, ਠੀਕ ਆ ਜੀ। ਆਪਣੀ ਜਿਹੜੀ ਹੈਗੀ ਸੀ ਪਹਿਲੀ ਸਾਈਡ ਸਿੱਧੀ ਸਿਲਾਈ ਆਪਣੀ ਕੰਪਲੀਟ ਹੋ ਗਈ ਆ। ਆਪਾਂ ਆ ਗਏ ਹਾਂ ਜੀ ਬੈਕ ਸਾਈਡ। ਬੈਕ ਸਾਈਡ ਵਾਲੀ ਆਪਣੇ ਸਾਰੇ ਕੁੰਡੇ ਪੁੱਠੇ ਪੁੱਠੇ ਬੁਣਨੇ ਨੇ, ਧਾਗਾ ਆਪਣੀ ਸਾਈਡ ਰੱਖਣਾ ਅਤੇ ਇਹ ਜਿਹੜੇ ਸਾਰੇ ਵੀ ਕੁੰਡੇ ਨੇ ਨਾ ਆਪਾਂ ਨੇ ਸਾਰੇ ਆਪਾਂ ਨੇ ਇੱਦਾਂ ਪੁੱਠੀ ਪੁੱਠੀ ਇਹ ਵਾਲੀ ਸਿਲਾਈ ਹੈ ਜਿਹੜੀ ਕੰਪਲੀਟ ਕਰ ਲੈਣੀ ਹੈ। ਬੈਕ ਸਾਈਡ ਵਾਲੀਆਂ ਜਿੰਨੀਆਂ ਵੀ ਆਪਣੀਆਂ ਸਿਲਾਈਆਂ ਹੋਣਗੀਆਂ ਸਾਰੀਆਂ ਪੁੱਠੀਆਂ ਹੀ ਪੈਣੀਆਂ ਨੇ। ਉਹ ਵਾਲੀਆਂ ਸਾਰੇ ਕੁੰਡੇ ਆਪਾਂ ਨੇ ਪੁੱਠੇ ਪੁੱਠੇ ਬੁਣਨੇ ਆ, ਕਿਉਂਕਿ ਬੈਕ ਸਾਈਡ ਕੋਈ ਵੀ ਆਪਾਂ ਨੇ ਕੁੰਡੇ ਦੀ ਅਦਲਾ ਬਦਲੀ ਨਹੀਂ ਕਰਨੀ। ਜਿਹੜੀ ਆਪਣੀ ਸਿੱਧੀ ਸਾਈਡ ਆ ਉੱਧਰ ਹੀ ਆਪਣਾ ਇਹ ਵਾਲਾ ਡਿਜ਼ਾਈਨ ਬਣਨਾ। ਹਾਂਜੀ, ਆਪਣੀਆਂ ਦੋ ਸਿਲਾਈਆਂ ਕੰਪਲੀਟ ਹੋ ਗਈਆਂ ਨੇ। ਇੱਕ ਸਿਲਾਈ ਆਪਾਂ ਨੇ ਸਿੱਧੀ ਪਾ ਲਈ ਅਤੇ ਇੱਕ ਸਿਲਾਈ ਆਪਾਂ ਨੇ ਪੁੱਠੀ ਪਾ ਲਈ। ਆਪਣੀ ਆ ਗਈ ਹੈ ਜੀ ਤੀਜੀ ਸਿਲਾਈ ਸਿੱਧੀ ਸਾਈਡ। ਇਹ ਆਪਾਂ ਜਿਵੇਂ ਪਹਿਲੀ ਸਿਲਾਈ ਪਾਈ ਸੀ ਸੇਮ ਉੱਦਾਂ ਹੀ ਰਿਪੀਟ ਕਰਨੀ ਆ। ਦੋ ਕੁੰਡੇ ਆਪਾਂ ਨੇ ਸਿੱਧੇ ਪਾ ਲੈਣੇ ਨੇ, ਧਾਗਾ ਆਪਣੀ ਸਾਈਡ ਲਿਆ ਕੇ ਤਿੰਨ ਕੁੰਡੇ ਆਪਾਂ ਬਿਨਾਂ ਬੁਣੇ ਉਤਾਰ ਲੈਣੇ ਨੇ, ਠੀਕ ਆ ਜੀ। ਧਾਗਾ ਮਗਰਲੀ ਸਾਈਡ ਲੈ ਕੇ ਜਾਣਾ ਅਤੇ ਇੱਕ ਕੁੰਡਾ ਆਪਾਂ ਨੇ ਸਿੱਧਾ ਪਾ ਲੈਣਾ, ਫਿਰ ਧਾਗਾ ਆਪਣੀ ਸਾਈਡ ਲਿਆਉਣਾ ਇੱਦਾਂ ਹੀ।
ਇਹ ਚਾਰ ਚਾਰ ਕੁੰਡੇ ਆਪਾਂ ਨੇ ਰਿਪੀਟ ਕਰੀ ਜਾਣੇ। ਇਹ ਆਪਣੀ ਤੀਜੀ ਸਿਲਾਈ 'ਚ ਵੀ ਸੇਮ ਹੀ ਪਹਿਲੀ ਸਿਲਾਈ ਵਾਂਗੂ ਉਵੇਂ ਦੋ ਕੁੰਡੇ ਆਪਾਂ ਨੇ ਪਹਿਲਾਂ ਸਿੱਧੇ ਪਾ ਲਏ ਅਤੇ ਫਿਰ ਆਹ ਤਿੰਨ ਕੁੰਡੇ ਆਪਾਂ ਨੇ ਬਿਨਾਂ ਬੁਣੇ ਉਤਾਰ ਲਏ, ਇੱਕ ਕੁੰਡਾ ਸਿੱਧਾ, ਫਿਰ ਤਿੰਨ ਕੁੰਡੇ ਬਿਨਾਂ ਬੁਣੇ ਉਤਾਰ ਲਏ, ਇੱਕ ਕੁੰਡਾ ਸਿੱਧਾ। ਇਹ ਜਿਹੜੇ ਚਾਰ ਕੁੰਡੇ ਨੇ, ਆਹ ਕੁੰਡੇ ਨੂੰ ਛੱਡ ਕੇ ਨਾ ਇਹ ਵਾਲੇ ਜਿਹੜੇ ਚਾਰ ਕੁੰਡੇ ਆਪਾਂ ਨੇ ਇਹੀ ਰਿਪੀਟ ਕਰਨੀ। ਹੁਣ ਇੱਕ ਕੁੰਡਾ ਆਪਾਂ ਸਿੱਧਾ ਪਾ ਲਾਂਗੇ, ਧਾਗਾ ਆਪਣੀ ਸਾਈਡ ਲਿਆਵਾਂਗੇ, ਤਿੰਨ ਕੁੰਡੇ ਆਪਾਂ ਬਿਨਾਂ ਬੁਣੇ ਉਤਾਰ ਲਾਂਗੇ, ਫਿਰ ਧਾਗਾ ਮਗਰਲੀ ਸਾਈਡ, ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਸਾਈਡ ਅਤੇ ਇਹ ਤਿੰਨ ਕੁੰਡੇ ਆ ਜਿਹੜੇ ਆਪਾਂ ਬਿਨਾਂ ਬੁਣੇ ਉਤਾਰ ਲਏ। ਆਪਣੇ ਦੋ ਕੁੰਡੇ ਜਿਹੜੇ ਬਚ ਗਏ, ਇਹ ਆਪਾਂ ਨੇ ਸਿੱਧੇ ਬੁਣ ਲੈਣੇ ਆ। ਠੀਕ ਆ ਜੀ, ਆਪਣੀ ਦੂਜੀ ਸਿਲਾਈ ਵੀ ਕੰਪਲੀਟ ਹੋ ਗਈ ਆ ਅਤੇ ਆਪਾਂ ਆ ਗਏ ਆ ਬੈਕ ਸਾਈਡ। ਬੈਕ ਸਾਈਡ ਵਾਲੀ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਸਾਰੀਆਂ ਸਿਲਾਈਆਂ ਆਪਾਂ ਨੇ ਪੁੱਠੀਆਂ ਪੁੱਠੀਆਂ, ਸਾਰੇ ਕੁੰਡੇ ਆਪਾਂ ਨੇ ਪੁੱਠੇ ਪੁੱਠੇ ਬੁਣਨੇ ਨੇ ਇੱਦਾਂ। ਠੀਕ ਆ ਜੀ, ਬੈਕ ਸਾਈਡ ਵਾਲੀ ਆਪਣੀ ਚੌਥੀ ਸਿਲਾਈ ਆ, ਇਹ ਆਪਾਂ ਨੇ ਸਾਰੀ ਇੱਦਾਂ ਪੁੱਠੇ ਪੁੱਠੇ ਕੁੰਡੇ ਬੁਣ ਕੇ ਕੰਪਲੀਟ ਕਰ ਲੈਂਦੇ ਹਾਂ। ਹਾਂਜੀ, ਆਪਾਂ ਨੇ ਜਿਹੜੀ ਚੌਥੀ ਸਿਲਾਈ ਸੀ ਉਹ ਵੀ ਸਾਰੀ ਪੁੱਠੀ ਪੁੱਠੀ ਬੁਣ ਕੇ ਕੰਪਲੀਟ ਕਰ ਲਈ ਆ। ਚਾਰ ਸਿਲਾਈਆਂ ਆਪਣੀਆਂ ਕੰਪਲੀਟ ਹੋ ਗਈਆਂ ਨੇ। ਹੁਣ ਆਪਾਂ ਆ ਗਏ ਹਾਂ ਪੰਜਵੀਂ ਸਿਲਾਈ ਸਿੱਧੀ ਸਾਈਡ। ਆਪਣੇ ਕੀ ਕਰਨੇ, ਇਹ ਦੋ ਕੁੰਡੇ ਤਾਂ ਆਪਾਂ ਜਿਹੜੇ ਸਿੱਧੇ ਪਾਏ ਹੋਏ ਸੀ ਇੱਦਾਂ ਹੀ ਸਿੱਧੇ ਪਾ ਲੈਣੇ। ਠੀਕ ਆ ਜੀ, ਦੋ ਕੁੰਡੇ ਆਪਾਂ ਨੇ ਸਿੱਧੇ ਪਾ ਲਏ। ਹੁਣ ਜਿਹੜੇ ਆ ਤਿੰਨ ਕੁੰਡੇ ਆਪਾਂ ਨੇ ਬਿਨਾਂ ਬੁਣੇ ਉਤਾਰੇ ਸੀ, ਇਹਦਾ ਆਪਾਂ ਨੇ ਕੀ ਕਰਨਾ, ਇੱਕ ਕੁੰਡਾ ਆਪਾਂ ਨੇ ਸਿੱਧਾ ਬੁਣ ਲੈਣਾ, ਸੈਂਟਰ ਵਾਲਾ ਆਪਣੇ ਕੁੰਡਾ ਰੱਖ ਲੈਣਾ। ਠੀਕ ਆ ਜੀ, ਹੁਣ ਆਪਾਂ ਨੇ ਕੀ ਕਰਨਾ, ਧਾਗਾ ਮਗਰਲੀ ਸਾਈਡ ਹੀ ਰਹਿਣਾ। ਜਿਹੜੇ ਆ ਦੋ ਕੁੰਡੇ ਆਪਾਂ ਇੱਦਾਂ ਇਹ ਵਾਲੇ ਆਹ ਧਾਗੇ ਛੱਡੇ ਸੀ ਨਾ, ਆਹ ਦੋ ਵਾਰੀ, ਇਹਨੂੰ ਆਪਾਂ ਤੀਜੇ ਕੁੰਡੇ ਨਾਲ ਬੁਣ ਲੈਣਾ, ਇੱਦਾਂ ਇੱਦਾਂ ਇੱਦਾਂ। ਠੀਕ ਆ ਜੀ, ਤੀਜੇ ਕੁੰਡੇ ਨਾਲ ਆਪਾਂ ਨੇ ਬੁਣ ਲੈਣਾ ਅਤੇ ਹੁਣ ਆਹ ਇੱਕ ਵਾਲਾ ਕੁੰਡਾ ਇਹਨੂੰ ਵੀ ਆਪਾਂ ਸਿੱਧਾ ਪਾ ਲੈਣਾ। ਠੀਕ ਆ ਜੀ, ਆਹ ਦੋ ਕੁੰਡੇ ਤਾਂ ਆਪਾਂ ਸਿੱਧੇ ਹੀ ਪਾਉਂਦੇ ਸੀ, ਇਹ ਸਿੱਧੇ ਹੋ ਗਏ। ਜਿਹੜੇ ਆਹ ਤਿੰਨ ਕੁੰਡੇ ਸੀ ਆਪਾਂ ਨੇ ਉਹਦੇ 'ਚ ਇੱਕ ਕੁੰਡੇ ਅਤੇ ਇੱਕ ਇੱਧਰ ਇਹ ਸਿੱਧਾ ਬੁਣ ਲੈਣਾ। ਜਿਹੜਾ ਆਹ ਆਪਣਾ ਸੈਂਟਰ ਵਾਲਾ ਕੁੰਡਾ ਨਾ ਤੀਜਾ, ਇਹਨੂੰ ਆਪਾਂ ਜਿਹੜੇ ਆਹ ਦੋ ਧਾਗੇ ਸੀ ਇਹਨਾਂ ਦੇ ਨਾਲ ਬੁਣਨਾ। ਅਤੇ ਹੁਣ ਆਪਾਂ ਨੇ ਕੀ ਕਰਨਾ, ਆਹ ਵੀ ਕੁੰਡਾ ਆਪਾਂ ਨੇ ਸਿੱਧਾ ਪਾਉਣਾ। ਠੀਕ ਆ ਜੀ, ਜਿਹੜਾ ਆਪਾਂ ਸਿੱਧਾ ਪਾਉਂਦੇ ਸੀ ਇਹ ਉਹ ਵਾਲਾ ਕੁੰਡਾ ਆ ਗਿਆ ਅਤੇ ਹੁਣ ਆਹ ਜਿਹੜੇ ਤਿੰਨ ਕੁੰਡੇ ਇਹਨਾਂ 'ਚੋਂ ਇੱਕ ਸਿੱਧਾ ਪਾਉਣਾ। ਹੁਣ ਆਪਣੇ ਜਿਹੜੇ ਤਿੰਨ ਕੁੰਡੇ ਸਿੱਧੇ ਹੋ ਗਏ ਸੈਂਟਰ 'ਚ। ਆਹ ਜਿਹੜਾ ਸੈਂਟਰ ਵਾਲਾ ਕੁੰਡਾ ਆਪਣਾ ਤਿੰਨਾਂ 'ਚੋਂ, ਇਹਨਾਂ ਨੂੰ ਆਪਾਂ ਕੀ ਕਰਨਾ, ਆਹ ਦੋ ਧਾਗੇ ਚੱਕਣੇ ਨੇ ਨਾਲ ਅਤੇ ਇਹਨੂੰ ਇਹਨਾਂ ਦੇ ਨਾਲ ਇੱਦਾਂ ਬੁਣ ਲੈਣਾ। ਠੀਕ ਆ ਜੀ, ਹੁਣ 1 2 3, ਤਿੰਨ ਕੁੰਡੇ ਆਪਾਂ ਨੇ ਸਿੱਧੇ ਹੀ ਬੁਣ ਲਏ ਅਤੇ ਹੁਣ ਉੱਦਾਂ ਹੀ ਆਪਾਂ ਨੇ ਆਹ ਦੋ ਧਾਗੇ ਚੱਕਣੇ ਨੇ ਇਹ ਵਾਲੇ, ਆਹ ਤੀਜੇ ਕੁੰਡੇ ਦੇ ਨਾਲ ਇੱਦਾਂ ਇਹ ਤਿੰਨੇ ਕੁੰਡੇ ਆਪਾਂ ਇਕੱਠੇ ਬੁਣ ਲੈਣੇ ਨੇ। ਹੁਣ ਤਿੰਨ ਕੁੰਡੇ ਆਪਾਂ ਫੇਰ ਸਿੱਧੇ ਪਾਵਾਂਗੇ, 1 2 3। ਆਹ ਦੋ ਕੁੰਡੇ ਆਪਾਂ ਨੇ ਚੱਕਣੇ ਨੇ ਇਹ ਵਾਲੇ ਅਤੇ ਇਹਦੇ ਨਾਲ ਤੀਜੇ ਕੁੰਡੇ ਨਾਲ, ਸੈਂਟਰ ਵਾਲੇ ਕੁੰਡੇ ਨਾਲ ਇੱਦਾਂ ਬੁਣ ਲੈਣੇ। ਫਿਰ ਤਿੰਨ ਕੁੰਡੇ ਆਪਾਂ ਨੇ ਸਿੱਧੇ ਪਾ ਲੈਣੇ ਨੇ ਇੱਦਾਂ। ਇਹ ਆਪਣੀ ਪੰਜਵੀਂ ਸਿਲਾਈ ਆ, ਪੰਜਵੀਂ ਸਿਲਾਈ 'ਚ। ਠੀਕ ਆ ਜੀ, ਇੱਦਾਂ ਦੋ ਕੁੰਡੇ ਆਪਣੇ ਚੱਕ ਲਏ, ਆਹ ਜਿਹੜਾ ਸੈਂਟਰ ਵਾਲਾ ਕੁੰਡਾ ਇਹਦੇ ਨਾਲ ਆਪਾਂ ਨੇ ਇੱਦਾਂ ਇਵੇਂ ਇੱਦਾਂ ਠੀਕ ਆ ਜੀ। ਹੁਣ ਆਹ ਤਿੰਨ ਕੁੰਡੇ ਆਪਣੇ ਸਿੱਧੇ ਬਚਦੇ ਨੇ, ਇਹਨਾਂ ਨੂੰ ਆਪਾਂ ਨੇ ਤਿੰਨਾਂ ਨੂੰ ਸਿੱਧੇ ਸਿੱਧੇ ਬੁਣ ਲੈਣਾ। ਪੰਜਵੀਂ ਸਿਲਾਈ 'ਚ ਨਾ ਧਾਗਾ ਆਪਣਾ ਮਗਰਲੀ ਸਾਈਡ ਹੀ ਰਹਿਣਾ, ਠੀਕ ਆ ਜੀ। ਹੁਣ ਆਪਣੀ ਆ ਗਈ ਹੈ ਛੇਵੀਂ ਸਿਲਾਈ, ਬੈਕ ਸਾਈਡ। ਇਹ ਸਾਰੇ ਕੁੰਡੇ ਆਪਾਂ ਨੇ ਪੁੱਠੇ ਪੁੱਠੇ ਬੁਣ ਲੈਣੇ ਇੱਥੇ। ਜਿਹੜੀ ਮਗਰਲੀ ਸਿਲਾਈ ਆ ਆਪਣੀ, ਉਹਦੇ 'ਚ ਆਪਾਂ ਨੇ ਕੋਈ ਵੀ ਕੁੰਡਾ ਘਟਾਉਣਾ ਵਧਾਉਣਾ ਨਹੀਂ, ਕੋਈ ਵੀ ਡਿਜ਼ਾਇਨ ਨਹੀਂ ਪਾਉਣਾ। ਇਹ ਸਾਰੀ ਸਿਲਾਈ ਆਪਾਂ ਜਿੰਨੀਆਂ ਵੀ ਆਪਣੀਆਂ ਸਿਲਾਈਆਂ ਹੋਣਗੀਆਂ, ਸਾਰੀਆਂ ਆਪਾਂ ਨੇ ਪੁੱਠੀਆਂ ਪੁੱਠੀਆਂ ਹੀ ਪਾਉਣਾ। ਹਾਂਜੀ, ਆਪਣੀਆਂ ਹੈਗੀਆਂ ਨੇ 6 ਸਿਲਾਈਆਂ ਕੰਪਲੀਟ ਹੋ ਗਈਆਂ ਅਤੇ ਆਪਣਾ ਜਿਹੜਾ ਇਹ ਵਾਲਾ ਡਿਜ਼ਾਇਨ ਆ, ਇਹ ਵੀ ਆਪਣਾ ਕੰਪਲੀਟ ਹੋ ਗਿਆ। ਹੁਣ ਆਪਣੇ ਕੀ ਕਰਨਾ, ਆਹ ਜਿਹੜਾ ਆਹ ਕੁੰਡਾ ਨਾ ਸਿੱਧਾ ਜਾ ਰਿਹਾ, ਇਹਨੂੰ ਆਪਾਂ ਨੇ ਜਿਵੇਂ ਪਹਿਲੀ ਸਿਲਾਈ 'ਚ, ਦੂਜੀ, ਤੀਜੀ ਸਿਲਾਈ 'ਚ ਆਪਣੇ ਇੱਕ ਇੱਕ ਕੁੰਡਾ ਸਿੱਧਾ ਪਾਇਆ ਸੀ, ਉਵੇਂ ਇਹ ਕੁੰਡਾ ਜਿਹੜਾ ਆਪਣਾ ਇਹਨੂੰ ਸਿੱਧਾ ਹੀ ਰੱਖਣਾ। ਹੁਣ ਆਪਣੇ ਕੀ ਕਰਨਾ, ਆਹ ਤਿੰਨ ਕੁੰਡੇ ਆਪਾਂ ਨੇ ਸਿੱਧੇ ਬੁਣ ਲੈਣੇ ਨੇ, ਚੌਥਾ ਕੁੰਡਾ ਆਪਣਾ ਇਹ ਵਾਲਾ ਹੋ ਜੂ, ਇਹ ਕੁੰਡਾ ਆਪਾਂ ਨੇ ਸਿੱਧਾ ਬੁਣ ਲੈਣਾ, ਠੀਕ ਆ ਜੀ। ਦੁਬਾਰਾ ਤੋਂ ਆਪਾਂ ਉਹ ਵਾਲਾ ਡਿਜ਼ਾਇਨ ਸਟਾਰਟ ਕਰਦੇ ਹਾਂ। ਹੁਣ ਆਪਾਂ ਨੇ ਕੀ ਕਰਨਾ, ਪਹਿਲਾਂ ਦੋ ਕੁੰਡੇ ਆਪਾਂ ਨੇ ਸਿੱਧੇ ਬੁਣੇ ਸੀ, ਹੁਣ ਆਪਾਂ ਨੇ ਚਾਰ ਕੁੰਡੇ ਇੱਦਾਂ ਸਿੱਧੇ ਬੁਣ ਲੈਣੇ ਆ। ਹੁਣ ਜਿਹੜਾ ਆਹ ਕੁੰਡਾ ਆਪਣਾ ਸਿੱਧਾ ਜਾਂਦਾ, ਇਹ ਵਾਲਾ, ਜਿਵੇਂ ਆਹ ਵਾਲਾ, ਇਹ ਸਿੱਧਾ ਸਿੱਧਾ ਹੀ ਜਾਣਾ। ਹੁਣ ਆਪਾਂ ਨੇ ਕੀ ਕਰਨਾ, ਧਾਗਾ ਆਪਣੀ ਸਾਈਡ ਲਿਆਉਣਾ। ਆਹ ਤਿੰਨ ਕੁੰਡੇ ਨੇ ਆਪਣੇ, ਇਹਨਾਂ ਨੂੰ ਇੱਦਾਂ ਬਿਨਾਂ ਬੁਣੇ ਉਤਾਰ ਲੈਣਾ, ਧਾਗਾ ਮਗਰਲੀ ਸਾਈਡ। ਆਹ ਦੇਖੋ, ਇਹ 'ਚ ਨਾ ਪਤਾ ਲੱਗਦਾ ਵੀ ਕਿਹੜਾ ਕੁੰਡਾ ਸਿੱਧਾ ਜਾਂਦਾ। ਆਹ ਦੇਖੋ, ਇਹ ਵਾਲਾ ਆਪਾਂ ਨੇ ਇੱਕ ਕੁੰਡਾ ਸਿੱਧਾ ਪਾਉਣਾ ਇਵੇਂ, ਫਿਰ ਧਾਗਾ ਆਪਣੀ ਸਾਈਡ ਲਿਆਵਾਂਗੇ। ਇੱਦਾਂ ਤਿੰਨ ਕੁੰਡੇ ਆਪਾਂ ਬਿਨਾਂ ਬੁਣੇ ਉਤਾਰ ਲਾਂਗੇ, ਧਾਗਾ ਮਗਰਲੀ ਸਾਈਡ, ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਸਾਈਡ। ਤਿੰਨ ਕੁੰਡੇ ਆਪਾਂ ਨੇ ਫੇਰ ਉਤਾਰ ਲਏ ਬਿਨਾਂ ਬੁਣੇ, ਧਾਗਾ ਮਗਰਲੀ ਸਾਈਡ ਅਤੇ ਇੱਕ ਕੁੰਡਾ ਆਪਾਂ ਨੇ ਸਿੱਧਾ ਪਾ ਲਿਆ। ਫਿਰ ਧਾਗਾ ਆਪਣੀ ਸਾਈਡ ਲਿਆਉਣਾ। ਇਹ ਆਪਾਂ ਤਿੰਨ ਕੁੰਡੇ ਬਿਨਾਂ ਬੁਣੇ ਉਤਾਰ ਲਏ, ਇੱਕ ਕੁੰਡਾ ਆਪਣਾ ਸਿੱਧਾ ਹੋ ਗਿਆ। ਹੁਣ ਆਹ ਤਿੰਨ ਕੁੰਡੇ ਨੇ ਜਿਹੜੇ, ਇਹ ਆਪਾਂ ਨੇ ਸਿੱਧੇ ਬੁਣ ਲੈਣੇ। ਜਿਹੜੀ ਆਪਣੀ ਬੈਕ ਸਾਈਡ ਵਾਲੀ ਸਿਲਾਈ, ਉਹ ਸਾਰੀ ਪੁੱਠੀ ਪੁੱਠੀ ਬੁਣ ਕੇ ਕੰਪਲੀਟ ਕਰ ਲੈਣੀ ਹੈ। ਹਾਂਜੀ, ਬੈਕ ਸਾਈਡ ਵਾਲੀ ਆਪਾਂ ਨੇ ਸਿਲਾਈ ਸਾਰੀ ਪੁੱਠੀ ਪੁੱਠੀ ਬੁਣ ਕੇ ਕੰਪਲੀਟ ਕਰ ਲਈ ਹੈ। ਹੁਣ ਉੱਦਾਂ ਹੀ ਆਪਾਂ ਨੇ ਚਾਰ ਕੁੰਡੇ ਸਿੱਧੇ, 2, 3, 4, ਧਾਗਾ ਆਪਣੀ ਸਾਈਡ ਲਿਆਉਣਾ। ਤਿੰਨ ਕੁੰਡੇ ਆਪਾਂ ਨੇ ਬਿਨਾਂ ਬੁਣੇ ਉਤਾਰ ਲਏ, ਧਾਗਾ ਮਗਰਲੀ ਸਾਈਡ ਲੈ ਕੇ ਜਾਵਾਂਗੇ, ਇੱਕ ਕੁੰਡਾ ਸਿੱਧਾ। ਇਹ ਜਿਵੇਂ ਆਪਾਂ ਨੇ ਪਹਿਲਾਂ ਸਿਲਾਈ ਪਾਈ ਸੀ, ਸੇਮ ਹੀ ਉੱਦਾਂ ਹੀ ਰਿਪੀਟ ਕਰਨੀ ਹੈ। ਇਹ ਦੋ ਸਿਲਾਈਆਂ ਸੇਮ ਹੀ ਆਪਾਂ ਨੇ ਬਣਾਉਣੀਆਂ ਨੇ। ਇਹ ਕੁੰਡੇ ਆਪਾਂ ਸਾਰੇ ਸਿੱਧੇ ਪਾ ਲਾਂਗੇ। ਹੁਣ ਆਪਣੀ ਜਿਹੜੀ ਬੈਕ ਸਾਈਡ ਵਾਲੀ ਸਿਲਾਈ, ਉਹ ਆਪਾਂ ਨੇ ਸਾਰੇ ਕੁੰਡੇ ਪੁੱਠੇ ਪੁੱਠੇ ਬੁਣ ਕੇ ਕੰਪਲੀਟ ਕਰ ਲੈਣੀ ਹੈ। ਹਾਂਜੀ, ਆਪਾਂ ਨੇ ਬੈਕ ਸਾਈਡ ਵਾਲੀ ਸਿਲਾਈ ਸਾਰੀ ਕੰਪਲੀਟ ਕਰ ਲਈ ਆ। ਹੁਣ ਆਪਾਂ ਨੇ ਕੀ ਕਰਨਾ, ਆਹ ਚਾਰ ਕੁੰਡੇ ਤਾਂ ਆਪਾਂ ਨੇ ਸਿੱਧੇ ਪਾਉਣੇ ਹੀ ਪਾਉਣੇ ਨੇ, ਆਪਾਂ ਪਹਿਲਾਂ ਵੀ ਪਾਏ ਸੀ ਇੱਦਾਂ, ਠੀਕ ਆ ਜੀ। ਹੁਣ ਜਿਹੜੇ ਆਪਾਂ ਆਹ ਤਿੰਨ ਕੁੰਡੇ ਬਿਨਾਂ ਬੁਣੇ ਉਤਾਰਦੇ ਸੀ, ਉੱਦਾਂ ਹੀ ਆਹ ਇੱਕ ਕੁੰਡਾ ਆਪਾਂ ਨੇ ਸਿੱਧਾ ਬੁਣ ਲੈਣਾ, ਧਾਗਾ ਮਗਰਲੀ ਸਾਈਡ ਹੀ ਸੈਂਟਰ ਵਾਲਾ ਕੁੰਡਾ ਆਪਾਂ ਨੇ ਕੀ ਕਰਨਾ, ਆਹ ਜਿਹੜੇ ਦੋ ਧਾਗੇ ਆਪਾਂ ਨੇ ਇੱਥੋਂ ਦੀ ਘੁਮਾਏ ਸੀ ਨਾ ਦੋ ਸਲਾਈਆਂ 'ਚ, ਇਹ ਸੈਂਟਰ ਵਾਲੇ ਕੁੰਡੇ ਨੇ ਇੱਦਾਂ ਬੁਣ ਲੈਣੇ ਨੇ। ਫਿਰ ਤਿੰਨ ਕੁੰਡੇ ਆਪਣੇ ਸਿੱਧੇ ਆ ਜਾਣਗੇ, ਇੱਕ ਇਹ, ਇੱਕ ਜਿਹੜਾ ਆਪਾਂ ਸਿੱਧਾ ਪਾਉਂਦੇ ਸੀ ਉਹ, ਅਤੇ ਇੱਕ ਆਹ ਤਿੰਨ ਕੁੰਡਿਆਂ 'ਚੋਂ ਇਹ ਵਾਲਾ। ਹੁਣ ਆਪਾਂ ਨੇ ਕੀ ਕਰਨਾ, ਆਹ ਦੋ ਕੁੰਡੇ ਚੱਕਣੇ ਨੇ, ਸੈਂਟਰ ਵਾਲੇ ਕੁੰਡੇ ਦੇ ਨਾਲ ਇੱਦਾਂ ਬੁਣ ਲੈਣੇ ਨੇ। ਫਿਰ ਤਿੰਨ ਕੁੰਡੇ ਆਪਾਂ ਨੇ ਸਿੱਧੇ ਪਾ ਲੈਣੇ। ਫਿਰ ਆਹ ਦੋ ਕੁੰਡੇ ਆਪਾਂ ਚੱਕਾਂਗੇ ਇੱਦਾਂ, ਅਤੇ ਆਹ ਸੈਂਟਰ ਵਾਲੇ ਕੁੰਡੇ ਦੇ ਨਾਲ ਆਪਾਂ ਨੂੰ ਇਹ ਤਿੰਨੇ ਕੁੰਡੇ ਆਪਾਂ ਨੇ ਇਕੱਠੇ ਬੁਣ ਲੈਣੇ। ਆਹ ਤਿੰਨ ਕੁੰਡੇ ਹੁਣ ਆਪਣੇ ਸਿੱਧੇ ਆ ਗਏ। ਫਿਰ ਆਹ ਦੋ ਕੁੰਡੇ ਚੱਕਣੇ ਨੇ ਅਤੇ ਆਹ ਸੈਂਟਰ ਵਾਲੇ ਕੁੰਡੇ ਨਾਲ ਇੱਦਾਂ ਤਿੰਨ ਕੁੰਡੇ ਆਪਣੇ, ਇਹ ਜਿੰਨੇ ਵੀ ਸਾਰੇ ਕੁੰਡੇ ਆਪਣੇ ਆ ਗਏ, ਪੰਜ ਕੁੰਡੇ ਹੋ ਗਏ, ਇਹ ਸਿੱਧੇ ਸਿੱਧੇ ਬੁਣ ਲਾਂਗੇ। ਹੁਣ ਜਿਹੜੀ ਆਪਣੀ ਹੈਗੀ ਹੈ ਬੈਕ ਸਾਈਡ ਵਾਲੀ ਸਿਲਾਈ, ਉਹ ਆਪਣੀ ਸਾਰੀ ਪੁੱਠੀ ਪੁੱਠੀ ਪੈਣੀ ਹੈ। ਉਹ ਆਪਾਂ ਪੁੱਠੀ ਪੁੱਠੀ ਪਾ ਕੇ ਕੰਪਲੀਟ ਕਰ ਲੈਂਦੇ ਹਾਂ। ਆਪਣੇ ਜਿਹੜੇ ਦੋ ਡਿਜ਼ਾਈਨ ਖਤਮ ਹੋ ਗਏ ਨੇ ਬਣ ਕੇ। ਹੁਣ ਆਪਾਂ ਨੇ ਕੀ ਕਰਨਾ ਹੈ, ਆਹ ਦੇਖੋ, ਇਹ ਵਾਲਾ ਜਿਹੜਾ ਕੁੰਡਾ ਸਿੱਧਾ ਜਾਂਦਾ ਆਪਾਂ ਨੂੰ ਨਾ, ਇਹ ਆਪਣੇ ਕੁੰਡਾ ਸਿੱਧਾ ਰੱਖਣਾ। ਹੁਣ ਆਪਾਂ ਨੇ ਆਹ ਕੁੰਡਾ ਸਿੱਧਾ ਰੱਖ ਕੇ ਇਹ ਕੁੰਡੇ ਤੋਂ ਲਾ ਲਓ, ਇੱਕ ਕੁੰਡਾ ਆਪਣਾ ਸਿੱਧਾ ਹੋ ਗਿਆ ਅਤੇ ਆਹ ਜਿਹੜੇ ਹੁਣ ਤਿੰਨ ਕੁੰਡੇ ਨੇ, ਇਹ ਆਪਾਂ ਨੇ ਬਿਨਾਂ ਬੁਣੇ ਉਤਾਰਨੇ ਨੇ ਅਤੇ ਆਹ ਦੋ ਕੁੰਡੇ ਆਪਾਂ ਸਿੱਧੇ ਪਾਵਾਂਗੇ। ਹਾਂਜੀ, ਇਹ ਵਾਲਾ ਜਿਹੜਾ ਡਿਜ਼ਾਈਨ ਆ ਇੱਦਾਂ ਬਣਦਾ ਹੈ। ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਆ ਇਹ। ਆਪਾਂ ਇਹਨੂੰ ਕੋਟੀ, ਸਵਾਟਰ, ਜਾਕਟ ਹੈ ਨਾ, ਬੱਚਿਆਂ ਦੇ ਸਵਾਟਰ ਕੋਟੀ 'ਚ ਪਾ ਸਕਦੇ ਹਾਂ, ਬਹੁਤ ਪਿਆਰਾ ਲੱਗਦਾ ਇੱਦਾਂ। ਜਿਹੜੀ ਆਪਣੀ ਬੈਕ ਸਾਈਡ ਵਾਲੀ ਸਿਲਾਈ ਹੁੰਦੀ ਆ, ਉਹ ਆਪਣੀ ਸਾਰੀ ਸਿਲਾਈਆਂ ਪੁੱਠੀਆਂ ਪੁੱਠੀਆਂ ਪੈ ਜਾਂਦੀਆਂ ਨੇ ਅਤੇ ਜਿਹੜੀ ਆਪਣੀ ਸਿੱਧੀ ਸਾਈਡ ਆ, ਉਹਦੇ 'ਚ ਹੀ ਆਪਾਂ ਨੇ ਤਿੰਨ ਸਿਲਾਈਆਂ ਆਪਣੀਆਂ ਸਿੱਧੀਆਂ, ਤਿੰਨ ਪੁੱਠੀਆਂ, ਛੇ ਸਿਲਾਈਆਂ ਦਾ ਇਹ ਵਾਲਾ ਡਿਜ਼ਾਈਨ ਆ। ਦੇਖੋ, ਇੱਦਾਂ ਬਣ ਕੇ ਤਿਆਰ ਹੁੰਦਾ। ਹਾਂਜੀ, ਜਿਹੜੇ ਮੇਰੇ ਚੈਨਲ 'ਤੇ ਜੀ ਨਵੇਂ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਤੁਹਾਨੂੰ ਰੋਜ਼ ਨਵੀਆਂ ਨਵੀਆਂ ਵਧੀਆ ਵਧੀਆ ਨਾ ਸੋਹਣੇ ਸੋਹਣੇ ਡਿਜ਼ਾਈਨ ਜੇ ਦੇਖਣ ਨੂੰ ਮਿਲਣ। ਹਾਂਜੀ, ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਅਤੇ ਹਾਂਜੀ, ਅੱਜ ਦੀ ਵੀਡੀਓ ਆਪਣੀ ਇੰਨੀ ਕੁ ਹੈ। ਜ਼ਰੂਰ ਦੱਸਿਓ ਕਿ ਵੀ ਇਹ ਵਾਲਾ ਜਿਹੜਾ ਡਿਜ਼ਾਈਨ ਆ ਤੁਹਾਨੂੰ ਕਿਵੇਂ ਦਾ ਲੱਗਿਆ, ਹੈ ਨਾ। ਅਤੇ ਆਪਾਂ ਫਿਰ ਤੁਹਾਨੂੰ ਅਗਲੀ ਵੀਡੀਓ ਨਾਲ ਮਿਲਾਂਗੇ, ਉਦੋਂ ਤੱਕ ਲਈ ਸਾਰਿਆਂ ਨੂੰ ਜੀ ਸਤਿ ਸ਼੍ਰੀ ਅਕਾਲ।